ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਕੀ ਨਾਮ?
ਨਾਮ ਗੁਰਭੇਜ ਸਿੰਘ ਜੀ। ਸਾਡੀ ਪ੍ਰਧਾਨ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਆ। ਅਸੀਂ ਪਹਿਲਾਂ ਸਾਰੇ ਕਿਸਾਨ ਦੂਰ ਦੂਰ ਬੈਠੇ ਸਾਂ, ਸਾਨੂੰ ਜ਼ੈਡ ਸਿਕਿਉਰਿਟੀ ਨੇ ਬਿਠਾ ਲਿਆ ਸੀ ਵੀ ਤੁਸੀਂ ਇਸ ਤਰੀਕੇ ਨਾਲ ਬਹਿ ਜਾਓ। ਪ੍ਰਧਾਨ ਮੰਤਰੀ ਨੇ ਆਉਂਦਿਆਂ ਹੀ ਪਹਿਲਾਂ ਕਿਹਾ ਵੀ ਆਪਣੀਆਂ ਚੇਅਰਾਂ ਚੁੱਕੋ, ਬਿਲਕੁਲ ਮੇਰੇ ਪਾਸ ਆ ਕੇ ਲਾਗੇ ਬਹਿ ਕੇ ਮੇਰੇ ਨਾਲ ਗੱਲ ਕਰੋ ਪਰਿਵਾਰ ਵਾਂਗੂ। ਕੋਈ ਉਹਨਾਂ ਦਾ ਪੰਜਾਬ ਪ੍ਰਤੀ ਬਹੁਤ ਵਧੀਆ ਰਵੱਈਆ ਸੀ। ਇਕੱਲੇ ਇਕੱਲੇ 19-20 ਕਿਸਾਨ ਆ, ਇਕੱਲੇ ਇਕੱਲੇ ਕਿਸਾਨ ਦੀ ਉਹਨਾਂ ਗੱਲ ਸੁਣੀ ਆ। ਕਿਸੇ ਕਿਸਾਨ ਨੂੰ ਇਗਨੋਰ ਨਹੀਂ ਕੀਤਾ ਗਿਆ। 2-2, 3-3 ਮਿੰਟ ਪੂਰੀ ਦਲੀਲ ਦੇ ਨਾਲ ਉਹਨਾਂ ਗੱਲ ਸੁਣੀ ਆ ਜੋ ਵੀ ਹੋਈ ਆ। ਤੇ ਉਹਨਾਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਵੀ ਸੈਂਟਰ ਸਰਕਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ ਤੇ ਜੋ ਤੁਹਾਡੇ ਨੁਕਸਾਨ ਹੋਇਆ ਇਹਦੇ ਬਾਰੇ ਅਸੀਂ ਵਿਚਾਰ ਕਰਾਂਗੇ ਬੈਠ ਕੇ, ਤੇ ਤੁਹਾਡੇ ਵਿਚਾਰ ਜਿਹੜੇ ਆ ਮਤਲਬ ਕਿ ਇਕੱਲੇ ਇਕੱਲੇ ਮਤਲਬ ਕਿ ਧਿਆਨ 'ਚ ਰੱਖੇ ਗਏ। ਉਹਨਾਂ ਨੋਟ ਕੀਤੀਆਂ ਸਾਡੀਆਂ ਗੱਲਾਂ ਸਾਰੀਆਂ, ਜਿੰਨੇ ਅਸੀਂ ਪੁਆਇੰਟ ਰੱਖੇ ਆ ਸਰਕਾਰ ਕੋਲ। ਪੁਆਇੰਟ ਵੀ ਇੱਕ ਤੇ ਸਾਡੇ ਧੁੱਸੀਆਂ ਬੰਨਾਂ ਦੇ ਪੁਆਇੰਟ ਆ ਵੀ ਪਿਛਲੇ 10-20 ਸਾਲਾਂ ਤੋਂ ਜਿੱਥੇ ਬੰਨ ਬੱਝੇ ਆ ਉੱਤੇ ਉੱਤੇ ਕਿਸੇ ਨੇ ਇੱਕ ਮੁੱਠ ਵੀ ਮਿੱਟੀ ਨਹੀਂ ਪਾਈ ਗਈ ਕਿਸੇ ਸਰਕਾਰ ਕੋਲ ਵੀ, ਉਹਨਾਂ ਨੂੰ ਵੀ ਮਜ਼ਬੂਤ ਕੀਤਾ ਜਾਏ। ਇੱਕ ਸਾਡਾ ਪੁਰਾਣੇ ਧਰਮਕੋਟ ਤੋਂ ਲੈ ਕੇ ਕਸੋਵਾਲ ਸਹਾਰਨ ਤੱਕ ਨਵੇਂ ਬੰਨ ਦੀ ਮੰਗ ਆ, 5-4 ਕਿਲੋਮੀਟਰ ਦਾ ਟੋਟਾ, ਉਹਦੇ ਨਾਲ ਸਾਡੇ 10-20 ਪਿੰਡ ਬਚਦੇ ਆ। ਉੱਥੋਂ ਹੀ ਮਾਰ ਘੋਨੇਵਾਲ ਥਾਣੀ ਹੋ ਕੇ ਅਗਲੇ ਪਿੰਡਾਂ ਨੂੰ ਪੈਂਦੀ ਆ। ਜੇ ਉਹ ਬੰਨ ਮਜ਼ਬੂਤ ਹੋ ਜੇ ਤੇ ਸਾਨੂੰ ਮਤਲਬ ਕਿ ਅਸੀਂ ਸਮਝ ਲਓ ਵੀ ਆਜ਼ਾਦ ਹੋ ਗਏ। ਅਸੀਂ ਤੇ ਅੱਜ ਵੀ ਦਰਿਆ ਦੇ ਗੁਲਾਮ ਆ।
ਇਹ ਵੀ ਗੱਲ ਕਹੀ ਵੀ 2023 ਦਾ ਮੁਆਵਜ਼ਾ ਨਹੀਂ ਮਿਲਿਆ।
ਇਹ ਵੀ ਗੱਲ ਦੱਸੀ ਗਈ ਵੀ 2023 ਚ ਜੋ 6800 ਰੁਪਇਆ ਸਾਨੂੰ ਸਰਕਾਰ ਨੇ ਮੁਆਵਜ਼ਾ ਦਿੱਤਾ, ਉਹ ਬਹੁਤ ਘੱਟ ਆ। ਇਹਦੇ ਚ ਉਹਨਾਂ ਨੇ ਸਾਡੀਆਂ ਅੱਖਾਂ ਦੇ ਉੱਤੋਂ ਇੱਕ ਚਾਨਣਾ ਲਾਹਿਆ ਵੀ ਉਹਦੇ ਚ 15,000 ਰੁਪਇਆ ਪਰ ਏਕੜ ਤੁਹਾਨੂੰ ਮੁਆਵਜ਼ਾ ਮਿਲਣਾ ਸੀ। 6800 ਰੁਪਇਆ ਜਿਹੜਾ ਸੈਂਟਰ ਸਰਕਾਰ ਨੇ ਦੇਣਾ ਸੀ, 8200 ਰੁਪਇਆ ਪੰਜਾਬ ਸਰਕਾਰ ਨੇ ਪਾਉਣਾ ਸੀ। ਹੋਇਆ ਕੀ ਵੀ ਜਿਹੜਾ 6800 ਰੁਪਇਆ ਸੈਂਟਰ ਤੋਂ ਆਇਆ, ਉਹ ਤੇ ਸਾਡੇ ਕਿਸਾਨਾਂ 'ਚ ਵੰਡ ਦਿੱਤਾ ਗਿਆ। ਜਿਹੜਾ 8200 ਰੁਪਇਆ ਪੰਜਾਬ ਸਰਕਾਰ ਨੇ ਵੀ ਪਾਉਣਾ ਸੀ, ਉਹਦੇ 'ਚ ਸਾਡੇ ਨਾਲ ਮਤਲਬ ਕਿ ਨਜਾਇਜ਼ ਹੋਈ ਆ, ਮਤਲਬ ਕਿ ਉਹ ਸਾਨੂੰ ਨਹੀਂ ਮਿਲਿਆ। 8200 ਰੁਪਇਆ ਜਿਹੜਾ ਪੰਜਾਬ ਸਰਕਾਰ ਤੋਂ ਮਿਲਣਾ ਸੀ, ਨਹੀਂ ਮਿਲਿਆ। ਹਾਂਜੀ।
ਇਹਦੇ ਬਾਰੇ ਕੀ ਕਹਿੰਦੇ ਫਿਰ, ਮਿਲੂਗਾ ਜਾਂ ਕੀ?
ਵੇਖੋ, ਅਸੀਂ ਕਿਹਾ ਵੀ ਬਾਅਦ ਚ ਜਿਹੜੇ ਕੁਝ ਕਿਸਾਨ ਸਾਡੇ ਵੀਰ ਰਹਿ ਵੀ ਗਏ ਜਿਨ੍ਹਾਂ ਨੂੰ ਪੈਸਾ ਨਹੀਂ ਮਿਲਿਆ, ਉਹ ਉਹਨਾਂ ਨੇ ਕਿਹਾ ਵੀ ਜਦੋਂ ਅਸੀਂ ਜਾਂਦੇ ਨੇ ਸਾਡੇ ਕਿਸਾਨ ਉੱਚ ਅਧਿਕਾਰੀਆਂ ਕੋਲ, ਐਸਡੀਐਮ ਸਾਹਿਬ ਕੋਲ, ਤਹਿਸੀਲਦਾਰ ਸਾਹਿਬ, ਅਫਸਰਾਂ ਕੋਲ, ਉਹ ਵਿਚਾਰੇ ਅਫਸਰ ਸਾਨੂੰ ਜਵਾਬ ਗਾੜੀਓਂ ਇਹਨਾਂ ਕਿਸਾਨਾਂ ਨੂੰ ਦਿੰਦੇ ਆ ਵੀ ਤੁਹਾਡੇ ਪੈਸੇ ਵਾਪਸ ਹੋ ਗਏ ਆ। ਕੁਝ ਸਾਡੇ ਭਰਾ 23 ਚ ਰਹਿ ਗਏ ਆ ਮੁਆਵਜ਼ੇ ਤੋਂ ਜਿਨ੍ਹਾਂ ਨੂੰ ਨਹੀਂ ਮਿਲਿਆ, ਤੇ ਤੁਹਾਡੇ ਪੈਸੇ ਵਾਪਸ ਹੋ ਗਏ ਆ। ਤੇ ਪ੍ਰਧਾਨ ਮੰਤਰੀ ਜੀ ਨੇ ਆਖਿਆ ਜੋ ਟੂਥ ਪੇਸਟ ਦੇ ਵਿੱਚੋਂ, ਟੂਥ ਪੇਸਟ ਚੋਂ ਇੱਕ ਵਾਰੀ ਪੇਸਟ ਬਾਹਰ ਆ ਜਾਏ, ਉਹ ਕਭੀ ਵਾਪਸ ਨਹੀਂ ਹੁੰਦੀ। ਪਹਿਲੀ ਗੱਲ ਤੇ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਜੋ ਪੇਸਟ ਤੁਸੀਂ ਬਾਹਰ ਨਿਕਾਲ ਲੈਂਦੇ ਹੋ, ਕਭੀ ਵਾਪਸ ਨਹੀਂ ਹੁੰਦੀ। ਜੋ ਸੈਂਟਰ ਸਰਕਾਰ ਪੰਜਾਬ ਨੂੰ ਪੈਸਾ ਦੇ ਦਿੰਦਾ, ਕਭੀ ਵਾਪਸ ਨਹੀਂ ਹੁੰਦਾ। ਪਹਿਲੀ ਤੇ ਇਹ ਗੱਲ, ਇਹ ਵੀ ਗੱਲ ਸਾਨੂੰ ਉਹਨਾਂ ਦੀ ਅੱਛੀ ਲੱਗੀ ਵੀ ਜਿੱਦਾਂ ਸਾਡੇ ਨਾਲ ਕਰ ਦਿੱਤਾ ਜਾਂਦਾ ਵੀ ਜਿਹੜਾ ਪੈਸਾ ਵੰਡਿਆ ਗਿਆ, ਵੰਡਿਆ ਗਿਆ, ਬਾਕੀ ਵਾਪਸ ਚਲਾ ਗਿਆ, ਵਾਪਸ ਨਹੀਂ ਗਿਆ। ਉਹ ਤੇ ਵੇਖੋ, ਇਹ ਜਿਹੜੀ ਸਰਕਾਰ ਹੁੰਦੀ ਹੈ, ਉਹ ਆਪਣੇ ਥਾਵਾਂ ਤੇ ਆਪਣੀ ਮਰਜ਼ੀ ਨਾਲ ਵਰਤ ਜਾਂਦੀ ਹੈ। ਬਾਕੀ ਜਿਹੜੀ ਬਚਤ ਆ, ਮੈਂ ਕਹਿੰਦਾ ਵੀ ਜੋ ਸੈਂਟਰ ਤੋਂ ਮਦਦ ਆਈ ਆ, ਕੱਲੇ ਕੱਲੇ ਤਾਈਂ ਪਹੁੰਚਾਉਣੀ ਚਾਹੀਦੀ ਨੇ। ਕੋਈ ਇਨਸਾਨ ਨਹੀਂ ਐਸਾ ਰਹਿਣਾ ਚਾਹੀਦਾ ਜਿਹਨੂੰ ਨਾ ਮਦਦ ਮਿਲੇ। ਧੰਨਵਾਦ।